ਖੰਨਾ ਦੇ ਸਾਬਕਾ ਵਿਧਾਇਕ ਤੇ ਸਾਬਕਾ ਮੰਤਰੀ ਗੁਰਕੀਰਤ ਕੋਟਲੀ ਤੇ ਖੰਨਾ ਦੇ ਹੀ ਮੌਜੂਦਾ ਵਿਧਾਇਕ ਤੇ ਕੈਬਨਿਟ ਮੰਤਰੀ ਤਰੁਣਪ੍ਰੀਤ ਸੌਂਦ ਦੇ ਵਿਚਕਾਰ ਸੋਸ਼ਲ ਮੀਡੀਆ ਤੇ ਸ਼ਬਦੀ ਜੰਗ ਛਿੜੀ ਹੋਈ ਹੈ। ਸਾਬਕਾ ਮੰਤਰੀ ਗੁਰਕੀਰਤ ਕੋਟਲੀ ਦੇ ਵੱਲੋਂ ਖੰਨਾ ਦੇ ਵਿਕਾਸ ਨੂੰ ਲੈ ਕੇ ਕਈ ਸਵਾਲ ਖੜੇ ਕੀਤੇ ਗਏ ਨੇ। ਖਾਸ ਕਰਕੇ ਨੈਸ਼ਨਲ ਹਾਈਵੇ ਦੇ ਉੱਪਰ ਬੰਦ ਪਈਆਂ ਲਾਈਟਾਂ ਨੂੰ ਲੈ ਕੇ ਉਹਨਾਂ ਨੇ ਕੈਬਨਿਟ ਮੰਤਰੀ ਤਰੁਣਪ੍ਰੀਤ ਸੌਂਦ ਨੂੰ ਨਿਸ਼ਾਨੇ ਤੇ ਲਿਆ।
ਔਰ ਅਸੀਂ ਹੁਣ ਬੁੱਲੇਪੁਰ ਚੌਕ ਨੈਸ਼ਨਲ ਹਾਈਵੇ ਦੇ ਉੱਪਰ ਖੜੇ ਆ ਔਰ ਤੁਹਾਨੂੰ ਦਿਖਾਉਂਦੇ ਆ ਕਿ ਇਹ ਸੌਣ ਦਾ ਜਿਹੜਾ ਝੂਠ ਬੋਲੇ ਦਾ ਅੱਜ ਹਫਤਾ ਹੋ ਗਿਆ ਔਰ ਅਸੀਂ ਨਿਰੰਤਰ ਹਰ ਰੋਜ਼ ਇਸੇ ਟਾਈਮ ਲਾਈਵ ਕਰ ਰਹੇ ਆ ਔਰ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਆ ਕਿ ਇਹ ਲੋਕ ਸਵਾਏ ਝੂਠ ਬੋਲਣ ਤੋਂ ਆਪਣੀ ਰਾਜਨੀਤੀ ਚਮਕਾਉਂਦੇ ਨੇ ਔਰ ਜ਼ਮੀਨੀ ਹਕੀਕਤ ਕਿਤੇ ਨਜ਼ਰ ਨਹੀਂ ਆਉਂਦੀ। ਅੱਜ ਵੀ ਉਹੀ ਹਾਲ ਹੈ, ਸਾਰਾ ਨੈਸ਼ਨਲ ਹਾਈਵੇ ਉੱਪਰ ਤੋਂ ਲੈ ਕੇ ਥੱਲੇ ਤੱਕ ਸਾਰਾ ਬੰਦ ਪਿਆ, ਕਿਤੇ ਵੀ ਇੱਕ ਲਾਈਟ ਨਹੀਂ ਚੱਲਦੀ। ਆਹ ਆਹ ਦਿਖਾਓ।
ਇਸ ਨੂੰ ਲੈ ਕੇ ਕੈਬਨਿਟ ਮੰਤਰੀ ਤਰੁਣਪ੍ਰੀਤ ਸੌਂਦ ਨੇ ਵੀ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ। ਉਹਨਾਂ ਨੇ ਗੁਰਕੀਰਤ ਕੋਟਲੀ ਵੱਲੋਂ ਬੰਦ ਪਈਆਂ ਲਾਈਟਾਂ ਦੀ ਵੀਡੀਓ ਦਾ ਜਵਾਬ ਦਿੰਦੇ ਹੋਏ ਕਿਹਾ ਹੈ ਕਿ ਨੈਸ਼ਨਲ ਹਾਈਵੇ ਦੀਆਂ ਲਾਈਟਾਂ ਦਾ ਬਿੱਲ ਬਕਾਇਆ ਹੋਣ ਕਾਰਨ ਪੰਜਾਬ ਪਾਵਰ ਕਾਰਪੋਰੇਸ਼ਨ ਵੱਲੋਂ ਮੀਟਰ ਕੱਟ ਦਿੱਤੇ ਗਏ ਨੇ, ਜਿਸ ਕਾਰਨ ਇਹ ਲਾਈਟਾਂ ਬੰਦ ਨੇ। ਤੇ ਨਾਲ ਹੀ ਉਹਨਾਂ ਗੁਰਕੀਰਤ ਕੋਟਲੀ ਨੂੰ ਇਹ ਵੀ ਨਸੀਹਤ ਦਿੱਤੀ ਹੈ ਕਿ ਉਹ ਆਪਣੇ ਭਰਾ ਰਵਨੀਤ ਬਿੱਟੂ ਕੋਲ ਜਾਣ ਤੇ ਇਸ ਬਕਾਏ ਦਾ ਭੁਗਤਾਨ ਕਰਵਾਉਣ ਤਾਂ ਜੋ ਲਾਈਟਾਂ ਛੇਤੀ ਚਾਲੂ ਹੋ ਸਕਣ।
ਇਹਨਾਂ ਦੀ P S P C L ਦੇ ਨਾਲ, Punjab State Power Corporation Limited, ਜਿਹਨੂੰ ਅਸੀਂ ਬਿਜਲੀ ਬੋਰਡ ਦਾ ਅਦਾਰਾ ਕਹਿੰਦੇ ਆ ਖੰਨੇ ਦਾ, ਉਹਦੇ ਨਾਲ ਇਹਨਾਂ ਦੀ ਪੈਂਡਿੰਗ ਅਮਾਉਂਟ ਖੜੀ ਹੈ, ਡਿਫਾਲਟਿੰਗ ਅਮਾਉਂਟ ਖੜੀ ਹੈ ਕਿੰਨੀ? ਸਾਢੇ ਬਾਰਾਂ ਲੱਖ ਰੁਪਈਆ। National Highway Authority of India ਨੇ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਦਾ ਇਸ ਵਕਤ ਦੇਣਾ ਹੈ। ਬੜੇ ਧਿਆਨ ਨਾਲ ਸੁਣਿਓ। ਹੁਣ ਇਹਦੀ ਕ੍ਰੋਨੋਲੋਜੀ ਸਮਝ ਲਓ ਕੀ ਹੈ। ਆ ਮੈਂ ਪੂਰਾ ਡੇਟਾ ਚਾਰਟ ਐਕਸੀਅਨ ਸਾਹਿਬ ਤਿਆਰ ਕਰਕੇ ਲੈ ਕੇ ਆਏ ਨੇ। ਇਹ ਸਾਢੇ ਤਿੰਨ ਮੀਟਰ, ਇੱਕ, ਦੋ ਤੇ ਤਿੰਨ ਮੀਟਰ ਲੱਗੇ ਹੋਏ ਨੇ ਭਾਦਲੇ ਚੌਂਕ ਤੋਂ ਲੈ ਕੇ ਗੋਲਡ ਜਿਮ ਤੋਂ ਲੈ ਕੇ ਸਿਟੀ ਸੈਂਟਰ ਤੱਕ। ਇਹ ਤਿੰਨ ਮੀਟਰ ਲੱਗੇ ਹੋਏ ਨੇ P S P C L ਦੇ ਤੇ ਦੋ ਮੀਟਰ ਲੱਗੇ ਹੋਏ ਨੇ ਸਾਡੇ ਖੰਨੇ ਦੇ ਅਮਲੋਹ ਰੋਡ ਦੇ ਚੌਂਕ ਦੇ ਵਿੱਚ, ਇੱਕ ਮੀਟਰ ਲੱਗਿਆ ਹੋਇਆ ਖੰਨੇ ਦੇ ਲਲਹੇੜੀ ਰੋਡ ਚੌਂਕ 'ਚ ਤੇ ਦੋ ਮੀਟਰ ਲੱਗੇ ਹੋਏ ਨੇ P S P C L ਦੇ ਸਮਰਾਲਾ ਰੋਡ ਚੌਂਕ ਦੇ ਵਿੱਚ। ਹੁਣ ਜੇਕਰ ਇਹਦੀ ਮੈਂ ਡਿਫਾਲਟਿੰਗ ਅਮਾਉਂਟ ਦੀ ਗੱਲ ਕਰਾਂ ਵੀ ਡਿਫਾਲਟਿੰਗ ਅਮਾਉਂਟ ਕਿੰਨੀ ਹੈ, ਜਿਹੜੇ ਤਿੰਨ ਮੀਟਰ ਨੇ ਉਹਨਾਂ ਦੀ ਅਮਾਉਂਟ ਹੈ ਇੱਕ ਮੀਟਰ ਦੀ ਤਿੰਨ ਲੱਖ ਛੱਤੀ ਹਜ਼ਾਰ ਰੁਪਏ, ਇੱਕ ਦੀ ਹੈਗੀ ਦੋ ਲੱਖ ਸੈਂਤੀ ਹਜ਼ਾਰ ਰੁਪਏ, ਇੱਕ ਦੀ ਹੈਗੀ ਇੱਕ ਲੱਖ ਸੈਂਤੀ ਹਜ਼ਾਰ ਰੁਪਏ, ਜਿਹੜਾ ਐਨ ਐਚ ਏ ਆਈ ਨੇ P S P C L ਦਾ ਦੇਣਾ। ਦੂਸਰੇ ਪਾਸੇ ਜਿਹੜੇ ਦੋ ਮੀਟਰ ਨੇ, ਉਹਨਾਂ ਦੀ ਅਮਾਉਂਟ ਹੈਗੀ ਇੱਕ ਦੀ ਤਰੇਹਠ ਹਜ਼ਾਰ ਰੁਪਏ, ਇੱਕ ਦੀ ਹੈਗੀ ਨੜਿਨਵੇਂ ਹਜ਼ਾਰ ਰੁਪਏ। ਤੇ ਫਿਰ ਉਸ ਤੋਂ ਬਾਅਦ ਚੋਂ ਜਿਹੜੇ ਦੋ ਮੀਟਰ ਸਮਰਾਲਾ ਰੋਡ ਤੇ ਚੌਂਕ 'ਚ ਲੱਗੇ ਹੋਏ ਨੇ, ਉਹਨਾਂ ਦੀ ਜਿਹੜੀ ਅਮਾਉਂਟ ਹੈ, ਡਿਫਾਲਟਿੰਗ ਅਮਾਉਂਟ ਹੈ, ਉਹ ਚਾਰ ਲੱਖ ਤੇਤੀ ਹਜ਼ਾਰ ਪੰਜ ਸੌ ਸਤਾਨਵੇਂ ਰੁਪਏ। ਐਦਾਂ ਕਰਕੇ ਜੇ ਟੋਟਲ ਕੀਤਾ ਜਾਵੇ, ਸਾਢੇ ਬਾਰਾਂ ਲੱਖ ਰੁਪਈਆ National Highway Authority of India, ਕੇਂਦਰ ਸਰਕਾਰ ਦੇ ਮਹਿਕਮੇ ਨੇ, ਪੰਜਾਬ ਸਰਕਾਰ ਦੇ ਮਹਿਕਮੇ P S P C L ਦਾ ਦੇਣਾ। ਮੈਂ National Highway Authority of India Limited ਨੂੰ ਟਾਈਮ ਟਾਈਮ ਸਿਰ ਪੁੱਛਦਾ ਰਹਿਣਾ, ਉਹਨਾਂ ਦੇ ਅਫਸਰਾਂ ਨਾਲ ਮੀਟਿੰਗ ਕਰਦਾ ਰਹਿਣਾ ਬੁਲਾ ਕੇ ਵੀ ਭਰਾਵੋ, ਜਦੋਂ ਤੁਸੀਂ ਪਹਿਲਾਂ ਪੈਸੇ ਦੇਣੇ ਸੀ ਉਦੋਂ ਅਸੀਂ ਤੁਹਾਡੇ ਨਾਲ ਰਾਬਤਾ ਕਰਕੇ ਬਿਜਲੀ ਬੋਰਡ ਦੇ ਪੈਸੇ ਦਵਾ ਕੇ ਲਾਈਟਾਂ ਚਾਲੂ ਕਰਾਤੀਆਂ ਸੀ, ਤੁਸੀਂ ਟਾਈਮ ਸਿਰ ਪੇਮੈਂਟ ਕਰਿਆ ਕਰੋ ਤਾਂ ਜੋ ਵਾਰ-ਵਾਰ ਇਹਨਾਂ ਨੂੰ ਕਨੈਕਸ਼ਨ ਕੱਟਣੇ ਨਾ ਪੈਣ। ਹੁਣ ਇਹ ਸਾਰੇ ਕਨੈਕਸ਼ਨ ਕੱਟੇ ਹੋਏ ਨੇ ਇਹਨਾਂ ਨੇ, ਕਿਉਂਕਿ ਇਹਨਾਂ ਦੀ ਪੇਮੈਂਟ ਰਹਿੰਦੀ ਹੈ। ਉਹ ਉਹਦੇ ਲਈ ਇਹਨਾਂ ਨੇ ਇੱਕ ਲਫ਼ਜ਼ ਵਰਤਿਆ ਸੀ। ਇਹਨਾਂ ਨੇ ਕੀ ਕਿਹਾ ਸੀ? ਕਹਿੰਦੇ ਪੱਚੀ ਪੱਚੀ ਪੰਜਾਹ, ਖੰਨੇ 'ਚ ਇੱਕ ਵੀ ਲਾਈਟ ਚੱਲਦੀ ਦਿਖਾ। ਮੈਂ ਹੁਣ ਉਰੋਂ ਇੱਕ ਅੱਜ ਸਲੋਗਨ ਪੂਰਾ ਕਰਦਾ ਡਾਕਾ ਜੀ, ਪੱਚੀ ਪੱਚੀ ਪੰਜਾਹ, ਗੱਡੀ ਚੱਕ ਤੇ ਆਪਣੇ ਭਰਾ ਕੋਲ ਰਾਜਸਥਾਨ ਜਾ, ਉੱਥੋਂ ਚੈੱਕ ਕਟਵਾ ਕੇ ਲਿਆ ਤੇ ਖੰਨੇ ਦੀਆਂ ਲਾਈਟਾਂ ਚਲਵਾ। ਗੱਲ ਸਮਝ, ਝੂਠੀਆਂ ਤੂੰ ਤਾਂ ਨਾ ਲਾ, ਨਾ ਕਰ ਲੋਕਾਂ ਨੂੰ ਗੁੰਮਰਾਹ। ਸਮਝ ਆਈ? ਤੁਹਾਡਾ ਭਰਾ ਭਾਜਪਾ 'ਚ ਬੈਠਾ, ਉਹਨਾਂ ਕੋਲ ਜਾਓ, ਉਹਨਾਂ ਨੂੰ ਕਹੋ ਕਿ ਭਾਈ ਸਾਹਿਬ, ਮੈਂ ਉਸ ਕੁੱਪ 'ਚ ਤੂੜੀ ਵਾਲੇ 'ਚ ਜਾ ਕੇ ਰੋਜ਼ ਸਿਰ ਮਾਰਦਾ। ਕਿਹੜੇ 'ਚ? ਜਿਹਦੇ 'ਚ ਸਿਰ 'ਚ ਮੇਰੇ ਖੇਹ ਪੈਂਦੀ ਹੈ। ਕਾਹਦੀ ਖੇਹ ਪੈਂਦੀ ਹੈ? ਝੂਠ ਦੀ ਖੇਹ, ਜਿਹੜਾ ਮੈਂ ਰੋਜ਼ ਸਵੇਰੇ ਉੱਠ ਕੇ ਲੋਕਾਂ ਨੂੰ ਗੁੰਮਰਾਹ ਕਰਨ ਲਈ ਝੂਠ ਬੋਲਦਾ। ਐਦਾਂ ਨਹੀਂ ਰਾਜਨੀਤੀ ਬਚਣੀ, ਐਦਾਂ ਨਹੀਂ ਪੈਰ ਲੱਗਣੇ ਦੁਬਾਰਤੀ। ਸੋ ਮੈਂ ਤੁਹਾਨੂੰ ਇੱਕ ਗੱਲ ਫੇਰ ਕਹਿਣਾ ਚਾਹੁੰਦਾ ਬਾਰ-ਬਾਰ ਮੀਡੀਆ ਦੇ ਜ਼ਰੀਏ ਕਿ National Highway Authority of India Limited ਕੋਲ ਡਾਕਾ ਜੀ ਆਪਣੇ ਭਰਾ ਕੋਲ ਜਾਣ, ਉਹਨਾਂ ਨੂੰ ਜਾ ਕੇ ਕਹਿਣ ਕਿ ਮੈਂ ਤਾਂ ਸਿਰ 'ਚ ਚਾਰ ਵਾਰ ਲਾਈਵ ਹੋ ਕੇ ਖੇਹ ਪਵਾ ਲਈ, ਉਹ 'ਚ ਤਾਂ ਕਸੂਰ ਹੀ ਕੋਈ ਨਹੀਂ ਸੀ, ਨਾ ਪੰਜਾਬ ਸਰਕਾਰ ਦਾ ਨਾ ਸੌਣ ਦਾ। ਉਹ ਲਾਈਨੋਂ ਪਾਰ ਮੈਂ ਐਲ ਈ ਡੀ ਲਾ ਕੇ ਸ਼ਾਮ ਨੂੰ ਬਹਿ ਜਾਂਦਾ, ਉੱਥੇ ਜਿਹੜੇ ਬੈਠੇ ਹੁੰਦੇ ਨੇ ਨਾਲ ਦੇ, ਉਹ ਕਹਿ ਦਿੰਦੇ ਨੇ ਵੀ ਜੀ ਹੋਰ ਕੁਛ ਨਹੀਂ ਜੀ, ਲਾਈਟਾਂ ਹੀ ਫੜ ਲਓ ਜੀ, ਬਸ ਲਾਈਟਾਂ ਤੇ ਹੀ ਹੋ ਜਾਓ ਜੀ, ਪਤਾ ਨਹੀਂ ਲਾਈਟਾਂ ਨਾਲ ਸਿਆਸਤ ਚਮਕ ਜੂ। ਐਦਾਂ ਨਹੀਂ ਚਮਕਦੀ ਸਿਆਸਤ। ਲੋਕਾਂ ਨੇ ਦਸ ਸਾਲ ਤੁਹਾਡਾ ਰਾਜ ਦੇਖਿਆ ਹੋਇਆ, ਐਦਾਂ ਨਹੀਂ ਚਮਕਦੀ।
Jagbani ਟੀਵੀ ਲਈ ਖੰਨਾ ਤੋਂ ਵਿਪਨ ਭਾਰਦਵਾਜ ਦੀ ਰਿਪੋਰਟ।